ਸਿੰਘੇ ਵਾਲਾ ਬਲਾਸਟ ਮਾਮਲੇ ਨਾਲ ਜੁੜੀ ਵੱਡੀ ਖਬਰ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਕਿ ਮਾਨਯੋਗ ਅਸਲ ਮਾਲਕਾਂ ਨੂੰ ਉਸ ਫੈਕਟਰੀ ਦੀ ਇਨਲੀਗਲ ਚੱਲ ਰਹੀ ਹੈ, ਉਸ ਇਨਲੀਗਲ ਫੈਕਟਰੀ ਦੇ ਮਾਲਕਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪਿਓ ਪੁੱਤ ਨੂੰ ਦੋਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਉਸ ਦੇ ਉੱਤੇ ਸੰਗੀਨ ਜਿਹੜੀਆਂ ਧਾਰਾਵਾਂ ਲਗਾ ਕੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤਿੰਨ ਲੋਕਾਂ ਦੇ ਖਿਲਾਫ। ਉਸ ਮਾਮਲੇ ਦੇ ਜੇ ਆਪਾਂ ਗੱਲ ਕਰ ਲਈਏ ਤਾਂ ਜਿੱਥੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀਗਾ, ਤਾਂ ਜਿਹੜਾ ਮਾਨਯੋਗ ਅਦਾਲਤ ਵੱਲੋਂ ਚਾਰ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਤਾਂ ਕਿੱਥੇ ਵੱਡੀ ਸੰਖਿਆ ਦੇ ਵਿੱਚ ਕਹਿ ਸਕਦੇ ਹਾਂ ਕਿ ਉੱਥੇ ਕਿਹਾ ਜਾ ਰਿਹਾ ਸੀ ਕਿ ਇੱਕ ਵੱਡਾ ਹਾਦਸਾ ਹੋਇਆ, ਵੱਡੀ ਸੰਖਿਆ ਵਿੱਚ ਜ਼ਖਮੀ ਹੋਏ ਨੇ। ਤਾਂ ਉੱਥੇ ਹੀ ਉਸ ਪਰਿਵਾਰ ਦੇ ਲੋਕਾਂ ਨਾਲ ਗੱਲਬਾਤ ਕਰਦੇ ਪਤਾ ਲੱਗਿਆ ਕਿ ਉਸ ਮਾਲਕਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਸੀ ਕਿ ਉਹਨਾਂ ਨੂੰ ਬਚਾਉਣ ਦੀ, ਜੋ ਉਹਨਾਂ ਨੂੰ ਹਸਪਤਾਲ ਵੀ ਲਿਜਾਇਆ ਗਿਆ ਅਤੇ ਜਦੋਂ ਪੁਲਿਸ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ
ਮੈਮ, ਜਿਹੜਾ ਅੱਜ ਅ, ਪਟਾਕਾ ਫੈਕਟਰੀ ਬਲਾਸਟ ਹੋਇਆ ਸੀ, ਉਹਨੇ ਬੰਦੇ ਪੇਸ਼ ਕੀਤੇ ਨੇ, ਕੀ ਕੀ ਉਹਨਾਂ ਨੂੰ ਕੀ ਰਿਮਾਂਡ ਮਿਲਿਆ, ਕੀ ਅੱਗੇ ਦੀ ਕਾਰਵਾਈ ਹੈ?
ਇਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਤਿੰਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕਰ ਚੁੱਕੇ ਹਾਂ। ਇਹਨਾਂ ਵਿੱਚ ਤਰਸੇਮ ਸਿੰਘ ਤੇ ਨਵਰਾਜ ਸਿੰਘ ਹੈਗੇ। ਉਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਹਨਾਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿੰਨੇ ਦਿਨਾਂ ਤੱਕ ਤੁਹਾਡੇ ਵੱਲ ਡਿਮਾਂਡ ਕੀਤੀ ਗਈ ਸੀ?
ਸਟੇਜ ਤੇ ਚਾਰ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਾਨਯੋਗ ਕੋਰਟ ਵੱਲੋਂ ਮਿਲਿਆ।
ਕੀ ਅ, ਕੀ ਕੁਛ ਮੈਮ, ਕੋਈ ਜਾਂਚ ਦੇ ਵਿੱਚ ਕੋਈ ਗੱਲਾਂ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਜਿਹੜੇ ਕਿੱਥੋਂ ਇਹ ਜਿਹੜਾ ਪਟਾਕੇ ਦੀ ਕੋਈ ਲੀਗਲ ਹੈ, ਇਲੀਗਲ ਹੈ, ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਰਹੀ ਜਾਂਦੀ ਹੈ?
ਇਹਦੇ ਵਿੱਚ ਹੁਣ ਤੱਕ ਸਾਨੂੰ ਉਹਨਾਂ ਨੇ ਜਿਹੜਾ ਡਾਕੂਮੈਂਟ, ਪ੍ਰੋਸੀਜਿੰਗ ਡਾਕੂਮੈਂਟ ਦਿੱਤੇ ਆ, ਜਿੱਥੇ ਉਹਨਾਂ ਨੇ ਪ੍ਰੋਸੀਜਰ ਚਲਾਇਆ ਹੋਇਆ ਸੀਗਾ ਲਾਇਸੈਂਸ ਲੈਣ ਵਾਸਤੇ, ਬਟ ਸਾਡੇ ਕੋਲੇ ਹਾਲੇ ਤੱਕ ਉਹਨਾਂ ਨੇ ਕੋਈ ਲਾਇਸੈਂਸ ਵਗੈਰਾ ਜਮ੍ਹਾਂ ਨਹੀਂ ਕਰਾਇਆ। ਬਾਕੀ ਹਾਲੇ ਪੁੱਛਗਿੱਛ ਜਾਰੀ ਹੈ ਰਿਮਾਂਡ ਦੇ, ਇਸੇ ਲਈ ਆਪਾਂ ਰਿਮਾਂਡ ਲਿਆ ਹੈਗਾ ਕਿ ਅਗਲਾ ਸਾਨੂੰ ਪਤਾ ਲੱਗ ਸਕੇ ਕਿ ਮਟੀਰੀਅਲ ਕਿੱਥੋਂ ਆ ਰਿਹਾ ਸੀ ਔਰ ਇਹਦੇ ਲਈ ਇਹਨਾਂ ਕੋਲੇ ਕੀ ਅਥਰਾਈਜ਼ ਸੀਗਾ, ਲਾਇਸੈਂਸ ਹੈ ਸੀ ਜਾਂ ਨਹੀਂ ਸੀ।
ਮੈਮ, ਜਿਹੜੇ ਮਜ਼ਦੂਰ ਪ੍ਰਵਾਸੀ ਸੀਗੇ, ਇਹਨਾਂ ਨੂੰ ਅ, ਪੁਲਿਸ ਵੈਰੀਫਿਕੇਸ਼ਨ ਕੋਈ ਇਹਨਾਂ ਕਿਸੇ ਦੀ ਹੋਈ ਹੋਈ ਸੀ?
ਨਹੀਂ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਤਾਂ ਨਹੀਂ ਹੋਈ ਹੋਈ ਸੀ।
ਠੀਕ।